ਦਾਦੀ, ਤੁਸੀਂ ਬਾਹਰ ਨਾ ਬਿਹਾ ਕਰੋ।
ਕਿਉਂ?
ਮੇਰੇ ਦੋਸਤ ਆਂਦੇ ਆ, ਉਹ ਕਹਿੰਦੇ ਆ ਕਿ ਤੂੰ ਕਾਣੀ ਦਾਦੀ, ਕਾਣੀ ਦਾਦੀ।
ਦੱਸ, ਏਦਾਂ ਕਹਿੰਦੇ ਆ?
ਹਾਂਜੀ। ਦਾਦੀ, ਤੁਸੀਂ ਅੰਦਰ ਚੱਲ ਜਾਓ।
ਕਿਉਂ ਪੁੱਤ, ਅੰਦਰ ਕਿਉਂ ਚੱਲ ਜਾਂ?
ਮੇਰੇ ਦੋਸਤ ਆਂਦੇ ਆ ਤੇ ਉਹ ਮੈਨੂੰ ਕਹਿੰਦੇ ਆ।
ਕੀ ਕਹਿੰਦੇ ਆ?
ਕਹਿੰਦੇ ਕਿ ਤੁਸੀਂ ਤੇ ਕਾਣੀ ਦਾਦੀ, ਕਾਣੀ ਦਾਦੀ। ਤੇ ਤੁਸੀਂ ਇਸ ਕਰਕੇ ਨਾ ਅੰਦਰ ਚੱਲ ਜਾਓ, ਮੇਰੇ ਦੋਸਤ ਮੇਰਾ ਮਜ਼ਾਕ ਉਡਾਉਂਦੇ ਆ। ਤੁਸੀਂ ਚਲੋ ਅੰਦਰ, ਮੇਰੀ ਬੇਇੱਜ਼ਤੀ ਹੁੰਦੀ ਆ, ਮੇਰੇ ਦੋਸਤ ਆਣ ਹੀ ਵਾਲੇ ਹੋਣੇ ਆ।
ਮੈਂ ਪੁੱਤ ਡਈ ਆ ਕੰਮ ਕਰਨ ਅੰਦਰ, ਮੈਨੂੰ ਅੱਗੇ ਤੇ ਇੱਕ ਅੱਖ ਤੋਂ ਦਿਖਦਾ ਵਾ ਤੇ ਅੰਦਰ ਮੈਂ ਕਿੱਦਾਂ ਕੰਮ ਕਰੂੰਗੀ?
ਸਾਰੇ ਮੈਨੂੰ ਕਹਿੰਦੇ ਕਾਣੀ ਦਾਦੀ, ਕਾਣੀ ਦਾਦੀ। ਦਾਦੀ, ਤੁਸੀਂ ਚਲੋ ਅੰਦਰ।
ਅੰਦਰ ਮੈਂ ਕਾਹਤੋਂ ਪੁੱਤ ਚੱਲ ਜਾਂ? ਮੈਂ ਇੱਥੇ ਕੰਮ ਕਰਨ ਡਈ ਆ, ਇੱਕ ਤੇ ਅੱਖ ਆ ਮੇਰੀ, ਇੱਕ ਅੱਖ ਨਾਲ ਮੈਨੂੰ ਅੰਦਰ ਵਿੱਚ ਦਿਖਦਾ ਨਹੀਂਗਾ, ਇੱਥੇ ਚਾਨਣ ਆ।
ਕੁਛ ਨਹੀਂ ਹੁੰਦਾ, ਮੇਰੇ ਦੋਸਤ ਆਣ ਹੀ ਵਾਲੇ ਹੋਣੇ ਆ। ਮੇਰਾ ਦੋਸਤ ਮੇਰਾ ਮਜ਼ਾਕ ਉਡਾਉਂਦੇ ਆ, ਚਲੋ ਤੁਸੀਂ ਅੰਦਰ।
ਲੈ ਪੁੱਤ, ਅੰਦਰ ਚੱਲ ਜਾਂਦੀ, ਅੰਦਰ ਮੈਨੂੰ ਇੱਕ ਅੱਖ ਨਾਲ ਦਿਸਦਾ ਨਹੀਂ, ਇਸ ਕਰਕੇ ਨਹੀਂ ਮੈਂ ਜਾਣ ਡਈ।
ਚਲੋ। ਆਹ ਵੇ ਫੁੱਲ ਕਿਸੇ ਨੇ ਕਿੱਥੇ ਲਾਇਆ ਈ ਪੀਲੇ ਰੰਗ ਦਾ।
ਕਾਣੀ, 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 ਕਾਣੀ।
ਹਾਏ ਹਾਏ ਮੰਮੀ, ਮੈਂ ਨਹੀਂ ਆਇਆ ਹੋਇਆ ਕਰਨਾ ਤੁਹਾਡੇ ਨਾਲ ਬਾਜ਼ਾਰ ਬਜ਼ੂਰ, ਕਿਤੇ ਵੀ ਨਹੀਂ ਜਾਇਆ ਜੁਇਆ ਕਰਨਾ ਵੀ। ਆਵੇ ਲੋਕੀ ਕਿਤਨਾ ਮਖੌਲ ਉਡਾਉਣ ਡੇ ਨਿਆਣੇ, ਕਾਣੀ, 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 ਕਾਣੀ ਕਰਨ ਡੇ ਆ।
ਕਾਣੀ, ਕਾਣੀ, ਕਾਣੀ।
ਚੱਲ ਭੱਜੋ, ਮਰ ਜਿਓ।
ਉਹ ਵੇਖੋ ਹਰਮਿੰਦਰ ਆਪਣੀ ਕਾਣੀ ਮਾਂ ਨੂੰ ਲਿਆਈ ਜਾਣ ਡਈ।
ਕਿੰਨੇ ਸੋਹਣੇ ਲੱਗਣ ਡੇ ਫੁੱਲ ਲੱਗੇ ਹਨਾ।
ਹਾਂ।
ਕਿੱਥੇ ਕਿੱਥੇ ਕਾਣੀ ਨੂੰ ਫੜਾ ਕੇ ਲੈ ਕੇ ਜਾਂਦੀ ਮਾਂ ਨੂੰ।
ਚਲੋ ਛਿੱਤਰ ਖਾਓਗੇ, ਤੁਹਾਡੀ ਮਾਂ ਹੋਣੀ ਕਾਣੀ। ਚਲੋ ਭੱਜੋ ਨਿਆਣਿਓ, ਮੈਂ ਢਿੰਮ ਫੜ ਕੇ ਮਾਰਨੀ ਤੁਹਾਡੇ। ਕਾਣੀ ਤੁਹਾਡੀ ਮਾਂ ਹੋਣੀ ਆ, ਕੀ ਕਾਣੀ ਕਾਣੀ ਲਾਈ ਆ। ਉਹ ਵੇਖੋ ਕਿੰਨੇ ਸੋਹਣੇ ਫੁੱਲ ਲੱਗੇ। ਇਹ ਲੱਗਦਾ ਜਿਵੇਂ ਆਪ ਲਾਏ ਹੁੰਦੇ ਇੱਥੇ।
ਲਾਏ ਆ।
ਲਾਏ ਆ?
ਉਹਨਾਂ ਨੇ ਜਿੰਨਾ ਪਲਾਟ ਲਿਆ ਨਾ, ਉਹਨਾਂ ਨੇ ਲਾਏ ਆ।
ਇੱਕ ਅੱਖ ਥਾਣੀ ਪਤਾ ਲੱਗ ਗਿਆ।
ਆਹੋ ਤੇ ਹੋਰ।
ਆਪਣੀ ਮਾਂ ਇੱਕ ਤੇ ਕਾਣੀ ਨੂੰ ਲੈ ਕੇ ਆਣ ਡਈ।
ਇੱਕ ਦੀ ਨਜ਼ਰ ਪੂਰੀ ਹੈ ਨਾ।
ਇੱਕ ਥਾਣੀ ਤੇ ਦਿਸਦਾ ਹੀ ਆ।
ਕਾਣੀ ਨੂੰ ਫਰਾ ਫਰਾ ਡਈ।
ਚਲੋ ਭੱਜੋ। ਕਾਣੀ, ਕਾਣੀ, ਮਾਂ ਹੋਣੀ ਤੁਹਾਡੀ ਕਾਣੀ।
ਕਾਣੀ, ਕਾਣੀ।
ਢੇਮ ਚੁੱਕ ਕੇ ਮਾਰੂੰਗੀ ਮੈਂ। ਖਲੋ ਜਾ ਤੁਸੀਂ ਹਰਾਮਜ਼ਾਦਿਓ, ਤੁਹਾਡੀ ਮਾਂ ਹੋਣੀ ਕਾਣੀ। ਹੈਂ?
ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਇਹ ਨਾ ਮੰਮੀ ਵੇਖੋ, ਇੱਕ ਅੱਖ ਨਾਲ ਪਈ ਰਹਿੰਦੇ ਆ। ਹੈਂ, ਨਹੀਂ ਚੰਗੇ ਲੱਗੀਦਾ। ਦੇਖੋ, ਦੋਸਤ ਉਹਦੇ ਆਂਦੇ ਆ, ਉਹ ਵੀ ਉਹਦੀ ਬੇਇੱਜ਼ਤੀ ਕਰਦੇ, ਕਾਣੀ ਦਾਦੀ, ਕਾਣੀ ਦਾਦੀ। ਜੇ ਮੈਂ ਕਿੱਟੀ ਪਾਰਟੀ ਕਰਨੀ ਆ, ਮੇਰੀ ਸਹੇਲੀਆਂ ਵੀ ਮੈਨੂੰ ਕਹਿੰਦੀਆਂ, "ਤੇਰੀ ਕਾਣੀ ਸੱਸ, ਕਾਣੀ ਸੱਸ।" ਕਦੀ ਮੈਂ ਇਹਨਾਂ ਦੀ ਅੱਖ ਦੀ ਦਵਾਈ ਲੈਣ ਜਾਵਾਂ, ਟੇਢੀ ਅੱਖ ਨਾਲ ਬੈਠੇ ਰਹਿੰਦੇ, 24 ਘੰਟੇ ਮੰਜੇ ਤੇ ਤੋੜੀ ਜਾਂਦੇ ਆ। ਇਹਨਾਂ ਨੂੰ ਜਾਂ ਤੇ ਉਹ ਛੱਡ ਆਓ, ਜਾਂ ਇਹਨਾਂ ਦੇ ਪੇਕੇ ਛੱਡ ਆਓ, ਜਾਂ ਅਨਾਥ ਆਲੇ ਛੱਡ ਆਓ।
ਕੋਈ ਨਹੀਂ, ਸੋਚ ਲੈਨੇ ਕੀ ਕਰਨਾ।
ਫਿਰ ਜਲਦੀ ਕਰੋ ਕੁਛ, ਮੈਨੂੰ ਨਹੀਂ ਏਦਾਂ ਚੰਗਾ ਲੱਗਦਾ।
ਕੋਈ ਨਹੀਂ, ਠੰਡੀ ਰਹਿ, ਕਰ ਲੈਨੇ ਜੋ ਕਰਨਾ।
ਹਾਂਜੀ, ਠੀਕ ਹੈ। ਮੰਮੀ, ਆ ਦੇਖ, ਅੱਗੇ ਤੇਰੀ ਇੱਕ ਅੱਖ ਹੈ, ਤੂੰ ਦੂਸਰੀ ਅੱਖ ਵੀ ਖਰਾਬ ਕਰ ਲੈਣੀ ਹੈ, ਸਲਾਈਆਂ ਬੁੰਦੀ ਰਹਿੰਦੀ ਹੈ।
ਵਿਹਲੀ ਕੀ ਕਰਾਂ ਫਿਰ ਹੁਣ, ਜਿੰਨਾ ਕੁ ਦਿਸਦਾ ਓਨਾ ਕੁ ਕਰ ਲੈਨੀ ਆਂ।
ਚੱਲ ਕੋਈ ਨਹੀਂ।
ਹਰਮਨ।
ਹਾਂਜੀ।
ਵਿਹਲੀ ਹੋ ਗਈ ਆ?
ਹਾਂਜੀ, ਕਿਉਂ, ਕੀ ਹਾਂਜੀ, ਕਰ ਲਿਆ।
ਕਰ ਲਿਆ ਕੰਮ? ਮੇਰੀ ਅੱਖ 'ਚ ਨਾ ਰੜਕ ਬੜੀ ਪੈਂਦੀ ਰਹੀ ਆ ਤੇ ਅੱਜ ਡਾਕਟਰ ਦੇ ਵਿਖਾ ਨਾ ਆਈਏ।
ਮੰਮੀ, ਕੀ 2 ਮਿੰਟ ਹਜੇ ਮੈਂ ਬੈਠੀ ਆ, ਇੱਕ ਸੰਤਰਾ ਹੀ ਖਾਣ ਲੱਗੀ, ਤੁਸੀਂ ਹੁਣ ਮੈਨੂੰ ਅੱਖ ਦਾ ਲੈ ਕੇ ਬਹਿ ਗਏ ਹੋ। ਮੇਰੇ ਕੋਲ ਟਾਈਮ ਹੈ ਨਹੀਂ ਆ, ਮੈਂ ਚੱਲੀ ਆ, ਮੈਂ ਹੋਰ ਵੀ ਕਈ ਕੰਮ ਕਰਨੇ ਹੁੰਦੇ।
ਆਖਣਾ ਹੀਗਾ ਦੁੱਖ ਤਕਲੀਫ। ਸਾਰੀ ਰਾਤ ਮੈਂ ਸੌਂ ਕੇ ਨਹੀਂ ਵੇਖਿਆ ਅੱਖ ਦੇ ਹੱਥੋਂ। ਮੈਂ ਕਿਹਾ ਚੱਲ ਡਾਕਟਰ ਨੂੰ ਵਿਖਾ ਆਉਂਦੇ ਆ ਤੇ ਕਹਿੰਦੀ ਮੇਰਾ ਟਾਈਮ ਹੀ ਹੈ ਨਹੀਂਗਾ। ਹੁਣ ਮੁੰਡਾ ਆਉਂਦਾ ਤੇ ਉਹਨੂੰ ਆਖੂੰਗੀ ਲੈ ਕੇ ਜਾ ਮੈਨੂੰ। ਇਹ ਤੇ ਟਕੇ ਟਕੇ ਦੇ ਜਵਾਬ ਦੇ ਕੇ ਗਾਂਹ ਗਈ।
ਇੱਕ ਆਹ ਕੁੱਤਿਆਂ ਨੇ ਬੜਾ ਸਤਾਇਆ ਹੀਗਾ, ਮਾੜਾ ਜਿਹਾ ਗੇਟ ਖੁੱਲ ਜਾਂਦਾ ਤੇ ਆ ਜਾਂਦੇ ਇੱਧਰ ਫਿਰਦੇ ਤੁਰਦੇ।
ਸੰਦੀਪ।
ਹਾਂ ਮਾਤਾ, ਜੇ ਲਾਗੋਂ ਤੇਰੇ ਗਿਆ ਉਦੋਂ ਹੀ ਆਵਾਜ਼ ਮਾਰ ਲਾ, ਸੰਦੀਪ। ਦੱਸ।
ਮੇਰੀ ਨਾ ਅੱਖ ਬੜੀ ਪੀੜ ਕਰਦੀ ਰਹੀ ਆ, ਸਾਰੀ ਰਾਤ ਮੈਂ ਸੁੱਤੀ ਨਹੀਂ। ਤੇ ਇਹਨੂੰ ਆਖਿਆ ਸੀ ਹਰਮਨ ਨੂੰ ਵੀ ਡਾਕਟਰ ਦੇ ਵਿਖਾ ਆਈਏ, ਤੇ ਹਰਮਨ ਵੀ ਕਹਿੰਦੀ ਵੀ ਮੈਂ ਤੇ ਅਜੇ ਕੰਮ ਕਰਨ ਵਾਲੇ ਆ, ਕੁਛ ਕਰ ਲਏ ਆ, ਤੇ ਅਜੇ ਨਹੀਂ ਮੈਂ ਤੈਨੂੰ ਖੜ ਸਕਦੀ।
ਤੇ ਕੀ ਕਰੇ ਮਾਤਾ, ਉਹ ਸਾਰਾ ਦਿਨ ਕੰਮ ਕਰਦੀ ਰਹਿੰਦੀ ਆ, ਥੱਕ ਜਾਂਦੀ ਆ, ਨਿਆਣੇ ਸੰਭਾਲ, ਸਕੂਲੇ ਛੱਡ ਕੇ ਆ, ਉਹਨਾਂ ਦਾ ਰੋਟੀ ਪਾਣੀ ਕਰ, ਸਫਾਈਆਂ ਕਰ। ਅਸੀਂ ਕਿਹੜਾ ਕੰਮ ਵਾਲੀ ਲਾਈ, ਉਹ ਵਿਹਲੀ ਥੋੜੀ ਤੇਰੇ ਵਾਸਤੇ ਕਿ ਤੇਰੇ ਹੀ ਉਹ ਆਓ ਭਗਤ ਕਰਦੀ ਰਵੇ। ਇੰਨਾ ਸ਼ੁਕਰ ਕਰ ਤੈਨੂੰ ਰੋਟੀ ਪਾਣੀ ਪੁੱਛ ਲੈਂਦੀ, ਲੋਕਾਂ ਦੀਆਂ ਨੂੰਹਾਂ ਉਹ ਵੀ ਨਹੀਂ ਪੁੱਛਦੀਆਂ। ਮਾਤਾ ਉੱਠ, ਛੱਡ ਕੇ ਆਵਾਂ ਤੈਨੂੰ ਵੱਡੀ ਮਾਸੀ ਕੋਲ। ਕੱਲੀ ਰਹਿੰਦੀ ਉਹ, ਦੋਵੇਂ ਜਾਣੀਆਂ ਰਹੀ ਜਾਇਓ। ਉਹ ਮਾਸੀ ਜੀ ਆਏ ਆ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਚਾਲ?
ਵਧੀਆ।
ਹਰਮਨ, ਪਾਣੀ ਲਿਆ, ਮਾਸੀ ਜੀ ਆਏ ਆ।
ਲੈ ਆਈ ਆ ਜੀ। ਇੱਕ ਤੇ ਇਹਨਾਂ ਦੇ ਰਿਸ਼ਤੇਦਾਰਾਂ ਨੇ ਬੜਾ ਸਤਾਇਆ ਸੀ। ਉਹ ਕਾਣੀ ਨੂੰ ਜੇ ਬਾਹਰ ਕੱਢਿਆ ਤੇ ਇਹ ਕੀ ਲੈਣ ਆ ਗਈ ਭਲਾ? ਇਹਦੇ ਕੋਲ ਤੇ ਕੱਢਿਆ ਸੀ। ਹੈਂ? ਦੇ ਹੀ ਆਣੀ ਪਾਣੀ, ਫੇਰ ਇਹ ਬੋਲਣਗੇ। ਮੈਂ ਤਾਂ ਥੱਕੀ ਪਈ ਆ ਇਹਨਾਂ ਨਾਲ।
ਹਾਂਜੀ ਮਾਸੀ ਜੀ, ਕਿਵੇਂ ਆਣਾ ਹੋਇਆ? ਮੰਮੀ ਤੇ ਉੱਥੇ ਗਈ, ਤੁਹਾਡੇ ਕੋਲੋਂ ਭੇਜਿਆ ਸੀ।
ਆਹੋ, ਉਹ ਮੈਨੂੰ ਕਹਿਣ ਡਈ ਸੀ ਵੀ ਮੇਰਾ ਫੋਨ ਵੀ ਰਹਿ ਗਿਆ ਘਰ ਤੇ ਚਾਰਜ ਵੀ ਰਹਿ ਗਿਆ।
ਅੱਛਾ ਜੀ।
ਤੇ ਉਹ ਤੇ ਕਿਸੇ ਨਾਲ ਗੱਲਬਾਤ ਕਰਨ ਤੋਂ ਵੀ ਬੜੀ ਪਰੇਸ਼ਾਨ ਸੀ।
ਅੱਛਾ।
ਤੇ ਰੋਜ਼ ਮੈਨੂੰ ਆਂਹਦੀ ਸੀ ਤੇ ਮੈਂ ਕਿਹਾ ਚੱਲ ਅੱਜ ਮੈਂ ਲਿਆ ਦੇਨੀ ਆਂ ਤੇਰਾ ਫੋਨ ਚਾਰਜ। ਉਹ ਲੈਣ ਆਈ ਆਂ।
ਲਿਆ ਦੇਨੀ ਤੁਹਾਨੂੰ ਚਾਰਜਰ ਤੇ ਫੋਨ। ਮਾਸੀ ਜੀ, ਲੈ ਕੇ ਆਈ ਚਾਰਜਰ ਤੇ ਫੋਨ।
ਠੀਕ ਆ।
ਐ ਲਓ ਮਾਸੀ ਜੀ, ਉਹਦਾ ਫੋਨ ਤੇ ਚਾਰਜਰ। ਦਵਾਈਆਂ ਦਵੂਈਆਂ ਤੇ ਲੈ ਗਏ ਸੀ ਸ਼ਾਇਦ ਨਾਲ ਉਦਣ।
ਹਾਂਜੀ।
ਹੋਰ ਰੋਟੀ ਰਾਟੀ ਬਣਾਵਾਂ?
ਨਹੀਂ, ਰੋਟੀ ਦੀ ਲੋੜ ਹੀ ਨਹੀਂ, ਚਾਹ ਪੀ ਲਈ।
ਹਾਂਜੀ ਮਾਸੀ ਜੀ, ਵੈਸੇ ਹੀ ਆਏ ਸੀ?
ਵੈਸੇ ਕੀ ਆਉਣਾ ਵਾ ਵੀ ਭੈਣ ਦਾ ਫੋਨ ਚਾਰਜ ਇੱਥੇ ਰਹਿ ਗਿਆ ਸੀ।
ਹਾਂਜੀ।
ਆਪ ਤੇ ਉਦਣ ਉਹ ਤੁਸੀਂ ਛੱਡ ਆਏ ਮੇਰੇ ਕੋਲ।
ਠੀਕ।
ਤੇ ਉਹ ਤੇ ਭੈਣ ਭਰਾਵਾਂ ਨਾਲ ਗੱਲਬਾਤ ਕਰਨ ਤੋਂ ਵੀ ਬੜੀ ਪਰੇਸ਼ਾਨ ਸੀ।
ਹਾਂਜੀ, ਦਵਾਈਆਂ ਭੇਜਤੀਆਂ ਸੀ, ਫੋਨ ਸ਼ਾਇਦ ਰਹਿ ਗਿਆ ਹੋਏ ਮੈਨੂੰ।
ਆਹੋ, ਤੇ ਰੋਜ਼ ਹੀ ਮੈਨੂੰ ਆਂਹਦੀ ਸੀ ਵੀ ਜੇ ਜਾਵੇਂ ਤੇ ਤੂੰ ਮੇਰਾ ਫੋਨ ਚਾਰਜ ਫੜ ਲਿਆ। ਤੇ ਅੱਜ ਮੈਂ ਕਿਹਾ ਚੱਲ ਮੈਂ ਲੈ ਆਉਣੀ ਆਂ ਫੋਨ ਚਾਰਜ।
ਠੀਕ, ਕੋਈ ਨਹੀਂ।
ਆਹੋ, ਤੇ ਦੂਜੀ ਗੱਲ ਇਹ ਵੀ ਉਹਦਾ ਕਰਜ਼ ਸੀ ਜਿਹੜਾ ਉਤਾਰ ਦਿੱਤਾ ਏ?
ਨਹੀਂ, ਅਸੀਂ ਤਾਂ ਕੋਈ ਕਰਜ਼ਾ ਨਹੀਂ ਲਿਆ ਮੰਮੀ ਕੋਲ।
ਕਰਜ਼ ਤੁਹਾਨੂੰ ਨਹੀਂ ਨਾ ਪਤਾ।
ਹਾਂਜੀ।
ਸੰਦੀਪ ਜਦੋਂ ਛੋਟਾ ਸੀ ਨਾ, ਇਹ ਬਾਹਰ ਕਿਤੇ ਗੁੱਲੀ ਡੰਡਾ ਖੇਡਦਾ ਸੀ। ਤੇ ਉਹ ਗੁੱਲੀ ਡੰਡਾ ਖੇਡਦਿਆਂ ਖੇਡਦਿਆਂ ਬੱਚੇ ਕਿਸੇ ਨੇ ਗੁੱਲੀ ਮਾਰੀ, ਇਹਦੀ ਅੱਖ ਵਿੱਚ ਵੱਜ ਗਈ। ਅੱਖ ਇਹਦੀ ਹੋ ਗਈ ਖਰਾਬ। ਉਹ ਡਾਕਟਰਾਂ ਦੇ ਲੈ ਕੇ ਗਏ ਤੇ ਡਾਕਟਰ ਇਹ ਬੋਲੇ ਵੀ ਇਹਦੀ ਅੱਖ ਜਿਹੜੀ ਇਹ ਨਹੀਂ ਬਣਨੀ ਹੁਣ, ਤੇ ਕੋਈ ਆਪਣਾ ਹੀ ਇਹਦਾ ਕੋਈ ਭੈਣ ਭਰਾ ਅੱਖ ਦਊਗਾ ਤੇ ਇਹਦੀ ਅੱਖ ਬਣਨੀ ਆ, ਨਵੀਂ ਪਾਉਣੀ ਪੈਣੀ ਆ। ਤੇ ਕਿੰਨੇ ਦੇਣੀ ਸੀ? ਕਿਸੇ ਭੈਣ ਨੇ ਨਹੀਂ ਦੇਣੀ, ਕਿਸੇ ਭਰਾ ਨੇ ਨਹੀਂ ਸੀ ਦੇਣੀ। ਉਹ ਮਾਂ ਹੀ ਸੀ ਨਾ ਜਿਹਨੇ ਕਿਹਾ ਵੀ ਮੈਂ ਇੱਕ ਅੱਖ ਨਾਲ ਸਾਰ ਲੂੰਗੀ, ਮੇਰਾ ਪੁੱਤ ਨਹੀਂ ਮੈਂ ਇੱਕ ਅੱਖ ਨਾਲ ਵੀ ਵੇਖ ਸਕਦੀ। ਉਹ ਫਿਰ ਆਪਣੀ ਉਹਨੇ ਇੱਕ ਅੱਖ ਦਿੱਤੀ। ਜਹਾਨ ਦੀਆਂ ਵੀ ਗੱਲਾਂ ਸੁਣਦੀ ਰਹੀ ਵੀ ਇਹਨਾਂ ਦੀ ਮਾਤਾ ਦੀ ਇੱਕੋ ਅੱਖ ਆ, ਇਹਨਾਂ ਦੀ ਮਾਤਾ ਕਾਣੀ ਆ। ਤੇ ਉਹਨੇ ਪਰਵਾਹ ਨਹੀਂ ਕੀਤੀ ਦੁਨੀਆ ਦੀ, ਜੋ ਮਰਜ਼ੀ ਕੋਈ ਬੋਲਦਾ ਰਿਹਾ, ਤੇ ਪਰ ਮਾਂ ਹੀ ਸੀ ਨਾ ਉਹ।
ਫੇਰ ਤੇ ਮਾਸੀ ਜੀ ਸਾਡੇ ਤੇ ਬੜਾ ਵੱਡਾ ਕਰਜ਼ਾ ਹੈ।
ਹਾਂ।
ਸਾਨੂੰ ਪਤਾ ਹੀ ਨਹੀਂ ਸੀ ਉਹਨਾਂ ਨੇ ਇੰਨੇ ਸੈਕਰੀਫਾਈਸ ਕੀਤੇ ਦੇ ਆ।
ਅਸੀਂ ਵੀ ਉਹਨੂੰ ਕਿੰਨਾ ਕੁਛ ਬੋਲਦੇ ਰਹੇ ਆ, ਮੇਰੇ ਬੱਚੇ ਵੀ ਉਹਨੂੰ ਕਾਣੀ ਕਾਣੀ ਦਾਦੀ ਬੋਲਦੇ ਰਹੇ ਆ, ਚਿੜਦੇ ਰਹੇ ਆ, ਮੈਂ ਵੀ ਕਿੰਨਾ ਕੁਛ ਬੋਲਦੀ ਰਹੀ
ਪਰ ਉਹ ਤੇ ਠੰਡੇ ਸੁਭਾਅ ਵਾਲੀ, ਉਹ ਤੇ ਆਪਣੇ ਤੇ ਗਰਮੀ ਲਿਆਉਂਦੀ ਨੀ ਗੀ, ਉਹ ਤੇ ਕਿਸੇ ਦਾ ਗਿਲਾ ਵੀ ਨਹੀਂ ਕਰਦੀ। ਜੋ ਮਰਜ਼ੀ ਕੋਈ ਆਂਹਦਾ ਰਿਹਾ, ਪਰ ਉਹਨੇ ਨਹੀਂ ਪਰਵਾਹ ਕੀਤੀ।
ਕੋਈ ਨਹੀਂ ਮਾਸੀ ਜੀ, ਮੈਂ ਲੈ ਆਨੀ ਆ ਜਾ ਕੇ ਮੰਮੀ ਨੂੰ ਇਹਨਾਂ ਨਾਲ ਜਾ ਕੇ ਨਾ, ਮੈਨੂੰ ਮਾਫ ਕਰ ਦਿਓ, ਗਲਤੀ ਹੋ ਗਈ ਸਾਡੇ ਕੋਲ, ਬਹੁਤ ਵੱਡੀ ਗਲਤੀ ਹੋ ਗਈ। ਉਹਨਾਂ ਦਾ ਸੱਚੀ ਗੱਲ ਹੈ, ਉਹਨਾਂ ਦਾ ਕਰਜ਼ਾ ਬਹੁਤ ਵੱਡਾ ਸਾਡੇ ਸਿਰ ਤੇ। ਤੇ ਅਸੀਂ ਜਾ ਕੇ ਇਹਨਾਂ ਨਾਲ ਤੇ ਲੈ ਕੇ ਆਨੇ ਆ। ਮਾਂ ਤੋਂ ਵੱਡੀ ਕੋਈ ਦੁਨੀਆ ਦੇ ਵਿੱਚ ਚੀਜ਼ ਨਹੀਂ ਹੈ। ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਪਣੀ ਸਟੋਰੀ 'ਚ ਸੰਦੇਸ਼ ਦਿੱਤਾ ਹੈ ਕਿ ਮਾਂ ਤੋਂ ਵੱਡਾ ਕੋਈ ਬਲੀਦਾਨ ਨਹੀਂ ਕਰ ਸਕਦਾ। ਮਾਂ ਜਿੰਨੇ ਸੈਕਰੀਫਾਈਸ ਆਪਣੇ ਬੱਚਿਆਂ ਲਈ ਕਰ ਸਕਦੀ ਹੈ, ਕੋਈ ਨਹੀਂ ਕਰ ਸਕਦਾ, ਹੈ ਨਾ? ਤੇ ਸਾਨੂੰ ਆਪਣੇ ਮਾਂ ਪਿਓ ਦੀ ਸੇਵਾ ਕਰਨੀ ਚਾਹੀਦੀ ਹੈ। ਕਦੇ ਵੀ ਉਹਨਾਂ ਨੂੰ ਗਲਤ ਨਹੀਂ ਬੋਲਣਾ ਚਾਹੀਦਾ, ਭਾਵੇਂ ਉਹ ਸਹੀ ਹੈ, ਭਾਵੇਂ ਉਹ ਗਲਤ ਹੈ, ਉਹ ਆਪਣੀ ਥਾਂ ਤੇ ਹਮੇਸ਼ਾ ਸਹੀ ਹੁੰਦੇ ਆ। ਸਾਡੇ ਲਈ ਉਹ ਆਪਣੀ ਜ਼ਿੰਦਗੀ ਬਰਬਾਦ ਕਰ ਲੈਂਦੇ ਆ, ਪਰ ਕਦੇ ਵੀ ਉਹਨਾਂ ਨੇ ਸੀ ਤੱਕ ਨਹੀਂ ਕੀਤੀ। ਸੋ ਆਪਣੇ ਮਾਂ ਪਿਓ ਦੀ ਸੇਵਾ ਕਰੋ। ਸਾਡਾ ਚੈਨਲ ਤੁਹਾਨੂੰ ਪਸੰਦ ਆਏ ਤੇ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਸਾਡੇ ਚੈਨਲ ਦਾ ਨਾਮ ਹੈ VEHRA PUNJAB DA। ਸਤਿ ਸ਼੍ਰੀ ਅਕਾਲ ਜੀ।